ਦੇਹਹਰਲਾ ਸਾਹਮਣੇ ਅਭੀ ਜਿਹੜਾ ਪਹਰੇ ਨੂੰ ਤੱਕਾ ਮਾਰਿਆ ਸੀ ਨਹਿਰ ਦੇ ਵਿੱਚ ਉਹ ਜਿੰਦਾ ਸਰਦ ਕੋਈ ਅਸਰ ਇਹਦੇ ਵਿੱਚ ਕੀ ਵੀ ਤੁਹਾਡੇ ਨਾਲ ਕੀ ਗੱਲਬਾਤ ਹੋਈ ਹੈ ਕੀ ਹੋਈ ਹੈ ਤੇ ਤੋਂ ਆਪੇ ਮੈਨੇਜਰ ਹਾਂਜੀ ਪਹਿਲਾਂ ਤਾਂ ਇਹ ਬੜੀ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥੋਂ ਤੋਂ ਪੈ ਗਿਆ ਸੀ ਜਦੋਂ ਉਹਦੇ ਫਾਦਰ ਨੇ ਇਹਨੂੰ ਤੱਕਾ ਦਿੱਤਾ ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਕੀ ਕਿਨਾਰੇ ਦੇ ਢਿੱਗੀ ਸੀਗੀ ਉਥੇ ਅੱਗੇ ਥੋੜੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ ਇਹ ਤੁਰ ਕੇ ਕਿਸੇ ਦੀਏ ਨੇ ਮਦਦ ਲਈ ਕਿਸੇ ਨਿਕਾਰ ਚ ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ ਇਹਦੇ ਕੋਈ ਜਾਣ ਪਛਾਣ ਦੇਈ ਹੈ ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿੱਥੇ ਹੋ ਰਹੀ ਹੈ ਰਸਤੇ ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਲੋ ਐਸਐਸਪੀ ਸਾਹਿਬ ਉਹਨਾਂ ਦੇ ਜਿਹੜੇ ਬੱਚੀ ਹੈ ਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸ ਤੇ ਬਿਆਨ ਮੁਤਾਬਕ ਕਰ ਵੀ ਅਗਲੀ ਕਾਰਵਾਈ ਕਰ ਦੇਣਾ ਸਾਡੇ ਕੋਲ ਪਹਿਲਾਂ ਜਿਹੜਾ ਮਾਮਲਾ ਸੀ ਕਿਹੜੀ ਧਰਮਾ ਤਹਿ ਦਰਜ ਕੀਤਾ ਗਿਆ ਸੀ ਹੁਣ ਇਹਦੇ ਵਿੱਚ ਬਦਲਾਵ ਕੀ ਹੋ ਗਿਆ ਦੇਖੋ ਜੀ ਉਹਦੇ ਬਿਆਨ ਮੁਤਾਬਕ ਹੋਊਗਾ ਹੁਣ ਬਟ ਉਹ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ ਸਿੱਟਿਆ ਤਾਂ ਸੀ ਜੇ ਬਚ ਗਈ ਜੇ ਨਾ ਬਚਦੀ ਤਾਂ ਉਹ ਹੀ ਧਾਰਾ 302 ਸੀ ਤੇ ਇਹ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਦੇ ਬਿਆਨ ਮੁਤਾਬਕ ਅਗਲੀ ਕਰ ਰਹੀ ਸਰ ਉਹਨੇ ਦੱਸਿਆ ਕਿ ਵੀ ਕਿਉਂ ਪੁਲਿਸ ਸਾਹਮਣੇ ਉਹਨੂੰ ਕੇਸ ਤੇ ਉਹ ਨਹੀਂ ਵੀ ਜਦੋਂ ਬਚ ਗਈ ਦੇਖੋ ਉਹਦੇ ਕਹਿਣ ਮੁਤਾਬਕ ਉਹ ਸਦਮੇ ਚ ਸੀ ਤੇ ਉਸ ਦੀ ਸਿਰ ਤੇ ਸੱਟ ਵੱਜਣ ਚ ਵੱਜ ਥੋੜੀ ਜੀ ਕਰਕੇ ਉਸ ਦੀ ਯਾਦ ਆ ਇਸ ਉਹਦੇ ਕੁਝ ਨਾ ਕੁਝ ਭੁੱਲ ਜਾਂਦੀ ਹੈ ਤੇ ਅੱਤੇ ਉਹ ਡਰੀ ਹੋਈ ਸੀ ਸਰ ਤੌਰ ਤੇ ਕੇਸ ਕਰਾ ਕੇ ਬਿਆਨ ਦੋਲਵੇ ਜਾਂ ਤੁਹਾਡੇ ਕੋਲ ਕੋਈ ਪੁਛਤੀ ਕੀਤੀ ਜਾਵੇ ਦੇਖੋ ਜੀ ਜਿੰਨਾ ਕੋ ਉਸਨੇ ਆਪਣੇ ਤੌਰ ਤੇ ਦੱਸਿਆ ਮੈਂ ਉਸ ਦੇ ਬਾਰੇ ਦੱਸ ਰਿਹਾ ਹਾਂ ਉਹ ਬਾਇਨਰ ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਮੈਂ ਦਾ ਬਿਆਨ ਕਰਾਵਾਂ ਸਰ ਕੱਲ ਦੀ ਵੀਡੀਓ ਜੋ ਕਹਿ ਰਹੇ ਕਿ ਮੇਰੀ ਮਾਂ ਵੀ ਦੋਸ਼ੀ ਸੀ ਮਾਂ ਦੇ ਨਾਲ ਕਰਦੇ ਦੇਖੋ ਹੁਣ ਮੇਰੇ ਸਾਹਮਣੇ ਅਸੀਂ ਕੋਈ ਗੱਲ ਨਹੀਂ ਕੀਤੀ ਬਈ ਬਾਕੀ ਜਿਹੜੀ ਜੋ ਬਿਆਨ ਮਾਨਯੋਗ ਅਦਾਲਤ ਦੇ ਸਾਹਮਣੇ ਜੱਜ ਸਾਹਿਬ ਦੇ ਸਾਹਮਣੇ ਹੋਣਗੇ ਉਸ ਦੇ ਮੁਤਾਬਕ ਗੋਲਦਾਰੀ ਕਰਾਂਗੇ ਜਿਹੜੇ ਫਾਰਮਾ ਸਾਹਮਣੇ ਆ ਵੀ ਜਿਹਦੇ ਤੇ ਉਹਨਾਂ ਨੇ ਤੱਕਾ ਮਾਰਿਆ ਸੀ ਨਹਿਰ ਦੇ ਵਿੱਚ ਉਹ ਜਿੰਦਾ ਸੱਜ ਕੋਈ ਅਸਰ ਇਹਦੇ ਵਿੱਚ ਕੀ ਤੁਹਾਡੇ ਨਾਲ ਗੱਲਬਾਤ ਹੋਈ ਹੈ ਕੀ ਹੋਈ ਹੈ ਤਾਂ ਕਰੋ ਅੱਗੇ ਮੈਨੇ ਹਾਂਜੀ ਪਹਿਲਾਂ ਤਾਂ ਇਹ ਬੜੀ ਉਹ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥੋਂ ਤੋਂ ਪੈ ਗਿਆ ਸੀ ਜਦੋਂ ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਕਿਨਾਰੇ ਦੇ ਢਿੱਗੀ ਸੀਗੀ ਉੱਥੇ ਅੱਗੇ ਥੋੜੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ ਇਹ ਤੁਰ ਕੇ ਕਿਸੇ ਦੀ ਨੇ ਮਦਦ ਲਈ ਕਿਸੇ ਨੇ ਕਾਰ ਚ ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ ਇਹਦੇ ਕੋਈ ਜਾਨਪਛਾਦ ਦੇ ਹੀ ਹੈ ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿੱਥੇ ਹੋ ਰਹੀ ਹੈ ਰਸਮੀ ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਕੋਲ ਐਸਐਚਓ ਸਾਹਿਬ ਉਹਨਾਂ ਦੇ ਜਿਹੜੇ ਬੱਚੀ ਹੈ ਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸਦੇ ਬਿਆਨ ਮੁਤਾਬਕ ਕਰ ਵੀ ਅਗਲੀ ਕਾਰਵਾਈ ਕਰ ਦੇਣਾ ਸਰ ਤੁਹਾਡੇ ਕੋਲੋਂ ਪਹਿਲਾਂ ਜਿਹੜਾ ਮਾਮਲਾ ਸੀ ਕਿਹੜੀ ਧਰਮਾ ਤਹਿ ਦਰਜ ਕੀਤਾ ਗਿਆ ਸੀ ਹੁਣ ਇਹਦੇ ਵਿੱਚ ਬਦਲਾਅ ਕੀ ਹੋ ਗਿਆ ਦੇਖੋ ਜੀ ਉਹਦੇ ਬਿਆਨ ਮੁਤਾਬਕ ਹੋਊਗਾ ਹੁਣ ਬਟ ਉਹ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ ਸਿੱਟਿਆ ਤਾਂ ਸੀ ਜੇ ਬਚ ਗਈ ਜੇ ਨਾ ਬਚਦੀ ਤਾਂ ਉਹ ਹੀ ਧਾਰਾ 302 ਸੀ ਤੇ ਜੇ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਦੇ ਬਿਆਨ ਮੁਤਾਬਕ ਨਹੀਂ ਕਰਦੇ ਸਰ ਉਹਨੇ ਦੱਸਿਆ ਕਿ ਵੀ ਕਿਉਂ ਪੁਲਸ ਨੇ ਉਹਨੂੰ ਕੇਸ ਜਿਉਂ ਨਹੀਂ ਵੀ ਜਦੋਂ ਬਚਿਆ ਦੇਖੋ ਉਹਦੇ ਕਹਿਣ ਮੁਤਾਬਕ ਉਹ ਸਦਮੇ ਵਿੱਚ ਸੀ ਤੇ ਉਸ ਦੀ ਸਿਰ ਤੇ ਸੱਟ ਵੱਜਣ ਚ ਵਜਨ ਥੋੜੀ ਜੀ ਕਰਕੇ ਉਸ ਦੀ ਯਾਦ ਆ ਇਸ ਉਹਦੇ ਵਿੱਚ ਕੁਝ ਨਾ ਕੁਝ ਭੁੱਲ ਜਾਂਦੀ ਹੈ ਤੇ ਅਤੇ ਉਹ ਡਰੀ ਹੋਈ ਸੀ ਸਰ ਕੋਰਟੀ ਪੇਸ਼ ਕਰਾ ਕੇ ਬਿਆਨ ਦੋਲ ਕੇ ਜੇ ਤੁਹਾਡੇ ਕੋਲ ਕੋਈ ਪੁਸ਼ਟੀ ਕੀਤੀ ਜਾਵੇ ਦੇਖੋ ਜੀ ਜਿੰਨਾ ਕੋ ਉਸ ਨੇ ਆਪਣੇ ਤੌਰ ਤੇ ਦੱਸਿਆ ਮੈਂ ਉਸ ਦੇ ਬਾਰੇ ਦੱਸ ਰਹੇ ਹਾਂ ਉਹ ਮਾਈਨਰ ਹੈ ਅਸੀਂ ਮਾਣਿਓ ਗਦਾਲਤ ਦੇ ਸਾਹਮਣੇ ਉਹਦਾ ਬਿਆਨ ਕਰਾਵਾਂ ਸਰ ਕੱਲ ਦੀ ਵੀਡੀਓ ਤੇ ਕਹਿ ਰਹੇ ਕਿ ਮੇਰੀ ਮਾਂ ਵੀ ਦੋਸ਼ੀ ਦੀ ਮਾਂ ਦੇ ਨਾਲ ਕਰ ਰਹੀ ਹੈ ਦੇਖੋ ਹੁਣ ਮੇਰੇ ਸਾਹਮਣੇ ਅਸੀਂ ਕੋਈ ਗੱਲ ਨਹੀਂ ਕੀਤੀ ਵੇ ਬਾਕੀ ਜਿਹੜੀ ਜੋ ਬਿਆਨ ਮਾਨਯੋਗ ਅਦਾਲਤ ਦੇ ਸਾਹਮਣੇ ਜੱਜ ਸਾਹਿਬ ਦੇ ਸਾਹਮਣੇ ਹੋਣਗੇ ਉਸ ਦੇ ਮੁਤਾਬਕ ਫੈਸਲਾ ਕਰ ਰਹੀ ਕਰਾਂਗੀ